ਚੌਲਾਂ ਦੇ ਵਿੱਚ ਇੱਕ ਗਲਾਸ ਰੱਖ ਦਿਓ ਤੇ ਇਸ ਚੀਜ਼ ਨਾਲ ਇਹਨੂੰ ਗਲਾਸ ਨੂੰ ਭਰ ਕੇ ਤੇ ਲਾ ਦਿਓ ਢੱਕਣ, ਕਿੰਨੀਆਂ ਜ਼ਿਆਦਾ ਪ੍ਰੋਬਲਮ ਦਾ ਹੱਲ ਹੋ ਜਾਣਾ। ਤੇ ਬਾਥਰੂਮ ਦੇ ਵਿੱਚ ਟੋਇਲਟ ਸੀਟ ਸਾਫ਼ ਕਰਨ ਦਾ ਅਨੋਖਾ ਤਰੀਕਾ। ਤੇ ਫਰਿੱਜ ਦੇ ਵਿੱਚ ਚੂੜੀਆਂ ਫਰਿੱਜ ਦੇ ਉੱਤੇ ਰੱਖੋ ਜਾਂ ਫਰਿੱਜ ਦੇ ਵਿੱਚ ਰੱਖੋ, ਕਮਾਲ ਦੇ ਆਈਡੀਆ। ਰਸੋਈ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੁਬਾਰੇ ਦਾ ਇਸਤੇਮਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਣਗੇ। ਚਲੋ ਜੀ, ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ। ਅੱਜ ਜਿਹੜੇ ਟਿਪਸ ਤੁਹਾਨੂੰ ਸ਼ੇਅਰ ਕਰਨ ਲੱਗੇ ਆ, ਚਲਿਏ ਜੀ ਦੇਖਦੇ ਹਾਂ।
ਲੋ ਜੀ, ਜਦੋਂ ਵੀ ਆਪਣੇ ਇੱਥੇ ਕੱਚ ਦਾ ਗਲਾਸ ਟੁੱਟ ਜਾਂਦਾ ਤੇ ਆਪਾਂ ਕੀ ਕਰਦੇ, ਜਿਹੜਾ ਮੋਟਾ ਮੋਟਾ ਕੱਚ ਹੁੰਦਾ ਉਹ ਤਾਂ ਆਪਾਂ ਮਿੰਟਾਂ ਸਕਿੰਟਾਂ ਦੇ ਵਿੱਚ ਚੱਕ ਲੈਂਦੇ ਜਾਂ ਝਾੜੂ ਨਾਲ ਇਕੱਠੇ ਕਰ ਲੈਂਦੇ ਹਾਂ। ਬਟ ਕੀ ਹੁੰਦਾ, ਛੋਟਾ ਮੋਟੇ ਕੰਕਰ ਜਿਹੇ ਰਹਿ ਜਾਂਦੇ ਜਿਹੜੇ ਬੱਚਿਆਂ ਦੇ ਪੈਰਾਂ 'ਚ ਲੱਗਣ ਦਾ ਜ਼ਿਆਦਾ ਡਰ ਰਹਿੰਦਾ, ਕਿਉਂਕਿ ਬੱਚੇ ਨੰਗੇ ਪੈਰੀ ਰਹਿੰਦੇ ਆ ਨਾ। ਸਿੰਪਲ ਜਿਹਾ ਤਰੀਕਾ ਦੱਸਾਂਗੇ ਉਹਨਾਂ ਨਿੱਕੇ ਨਿੱਕੇ ਕੰਕਰਾਂ ਤੁਸੀਂ ਕਿਸ ਤਰ੍ਹਾਂ ਇਕੱਠੇ ਕਰਨਾ ਹੈ। ਇੱਥੇ ਕਿ ਤੁਸੀਂ ਪਿਆਜ਼ ਲੈਣਾ ਜਿਹਨੂੰ ਆਪਾਂ ਇਸ ਤਰ੍ਹਾਂ ਕੱਟਿਆ ਹੋਣਾ, ਤੁਸੀਂ ਦੇਖ ਸਕਦੇ ਹੋ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਜਿੱਥੇ ਆ ਦੇਖੋ ਨਿੱਕੇ ਨਿੱਕੇ ਕੰਕਰ ਜਿਹੇ ਡਿੱਗੇ ਉਹ ਕੱਚ ਦੇ, ਇੱਥੇ ਇਸ ਤਰ੍ਹਾਂ ਲਗਾ ਦੇਣਾ ਤੇ ਜਿੰਨੇ ਵੀ ਕੰਕਰ ਹੋਣੇ ਸਾਰੇ ਇਕੱਠੇ ਹੋ ਜਾਣੇ ਆ ਤੇ ਪੈਰਾਂ ਦੇ ਵਿੱਚ ਵੀ ਨਹੀਂ ਤੁਹਾਡੇ ਕੰਕਰ ਬਿਲਕੁਲ ਵੀ ਚੁੱਭਣੇ। ਇੱਕ ਬੰਨੇ ਤੁਸੀਂ ਇਸ ਤਰ੍ਹਾਂ ਚੱਕ ਲਿਆ ਤਾਂ ਦੂਜੇ ਬੰਨੇ ਵੀ ਤੁਸੀਂ ਦੇਖ ਸਕਦੇ ਹੋ। ਛੋਟੇ ਤੋਂ ਛੋਟਾ ਕੰਕਰ ਤੁਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਥੈਂ ਨੂੰ ਸਾਫ਼ ਕਰ ਸਕਦੇ, ਚੱਕ ਸਕਦੇ ਹੋ। ਚਾਹ ਪੱਤੀ ਦਾ ਇਸਤੇਮਾਲ ਤਾਂ ਹਰੇਕ ਘਰ ਦੇ ਵਿੱਚ ਹੁੰਦਾ ਹੈ। ਕੀ ਚਾਹ ਪੱਤੀ ਸਹੀ ਹੈ ਜਿਹੜੀ ਅਸੀਂ ਵਰਤਦੇ, ਇਹਦਾ ਆਪਾਂ ਕਿਸ ਤਰ੍ਹਾਂ ਪਤਾ ਲਗਾ ਸਕਦੇ? ਇੱਥੇ ਆਪਾਂ ਕੀ ਕਰਨਾ, ਚਾਹ ਪੱਤੀ ਹੈਗੀ ਜਿਹਨੂੰ ਆਪਾਂ ਥੋੜ੍ਹੀ ਜਿਹੀ ਚਾਹ ਪੱਤੀ ਨਾ ਆਪਣੇ ਹੱਥ ਦੇ ਉੱਤੇ ਪਾ ਲੈਣੀ। ਚਾਹ ਪੱਤੀ ਨੂੰ ਜਿੱਦਾਂ ਹੀ ਆਪਾਂ ਹੱਥ ਦੇ ਉੱਤੇ ਪਾ ਲਿਆ, ਤੁਸੀਂ ਦੇਖ ਸਕਦੇ ਹੋ, ਤੇ ਆਪਾਂ ਕੀ ਕਰਨਾ, ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦੇਣਾ ਹੈ। ਪਾਣੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਨਾ ਫਿਰ ਚੰਗੀ ਤਰ੍ਹਾਂ ਆਪਣੇ ਹੱਥ ਦੇ ਨਾਲ ਜਿਹੜੀ ਚਾਹ ਪੱਤੀ ਇਸ ਤਰ੍ਹਾਂ ਦੇਖੋ ਕਰਨਾ ਹੈ। ਤੇ ਜੇਕਰ ਇਹਦੇ ਵਿੱਚ ਲਾਲ ਰੰਗ ਨਿਕਲਦਾ ਤਾਂ ਸਮਝ ਲਓ ਤੁਹਾਡੀ ਜਿਹੜੀ ਚਾਹ ਪੱਤੀ ਉਹ ਮਿਕਸ ਹੈ। ਜੇ ਨਹੀਂ ਨਿਕਲਦਾ ਤਾਂ ਬਿਲਕੁਲ ਚਾਹ ਪੱਤੀ ਸਹੀ ਹੈ। ਤੁਸੀਂ ਦੇਖ ਸਕਦੇ ਹੋ ਬਿਲਕੁਲ ਪਰਫੈਕਟ ਚਾਹ ਪੱਤੀ ਹੈ। ਜਿਹੜੀ ਨਕਲੀ ਚਾਹ ਪੱਤੀ ਹੁੰਦੀ ਨਾ, ਉਹ ਹਮੇਸ਼ਾ ਲਾਲ ਰੰਗ ਉਹਦੇ ਵਿੱਚੋਂ ਨਿਕਲਦਾ, ਇਹ ਗੱਲ ਹਮੇਸ਼ਾ ਯਾਦ ਰੱਖਿਓ। ਇੱਥੇ ਤੁਸੀਂ ਦੇਖ ਸਕਦੇ ਹੋ ਆਪਣੇ ਕੋਲ ਮੇਰੇ ਕੋਲ ਚੂੜੀਆਂ, ਚੂੜੀਆਂ ਤੁਹਾਡੇ ਕੋਲ ਬੱਚਿਆਂ ਵਾਲੀ ਹੋਵੇ ਜਾਂ ਤੁਹਾਡੀਆਂ ਹੋਵੇ, ਕਿਸੇ ਵੀ ਟਾਈਪ ਦੀਆਂ ਚੂੜੀਆਂ ਹੋਵੇ ਜਾਂ ਗਜਰੇ ਹੋਵੇ, ਤੁਸੀਂ ਉਹਨਾਂ ਨੂੰ ਸਿੱਟਣਾ ਨਹੀਂ ਹੈਗਾ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਉਹਨਾਂ ਨੂੰ ਤੁਸੀਂ ਫਰਿੱਜ ਦੇ ਉੱਤਲੇ ਖਾਨੇ ਉੱਤੇ ਰੱਖ ਲੈਣੀਆਂ ਹੈ ਅਲੱਗ ਅਲੱਗ ਕਰਕੇ। ਫਰਿੱਜ ਦੇ ਜਿਹੜਾ ਨਿਚਲਾ ਖਾਨਾ ਤੁਸੀਂ ਉੱਥੇ ਵੀ ਰੱਖ ਸਕਦੇ ਹੋ। ਇਹਦੇ ਇੱਥੇ ਰੱਖਣ ਦਾ ਕਾਰਨ ਪਤਾ ਕੀ, ਆਪਾਂ ਜਦੋਂ ਵੀ ਨਾ ਪਾਣੀ ਵਾਲੇ ਡੱਬੇ ਭਰ ਕੇ ਰੱਖਦੇ ਹਾਂ, ਤੁਸੀਂ ਦੇਖ ਸਕਦੇ ਹੋ ਹੈ ਨਾ, ਬਰਫ਼ ਦੇ ਵਿੱਚ, ਬਰਫ਼ ਵਾਲੇ ਖਾਨੇ ਵਿੱਚ, ਤਾਂ ਕੀ ਹੁੰਦਾ, ਬਰਫ਼ ਨਾ ਇਹਦੇ ਨਾਲ ਜੇ ਡੱਬਿਆਂ ਦਾ ਹੇਠਲਾ ਹਿੱਸਾ ਹੁੰਦਾ ਉਹਨਾਂ ਚਿਪਕ ਜਾਂਦਾ ਛੇਤੀ, ਜਿਹਨੂੰ ਲਾਹਣ ਲੱਗੇ ਨਾ ਬਹੁਤ ਔਖੀ ਹੁੰਦੀ ਹੈ। ਤੁਸੀਂ ਕੀ ਕਰਨਾ, ਤਾਂ ਚੂੜੀਆਂ ਰੱਖ ਦੇਣੀਆਂ ਉਹਨਾਂ ਦੇ ਉੱਤੇ ਤੁਸੀਂ ਇਸ ਤਰ੍ਹਾਂ ਫਿਰ ਡੱਬਿਆਂ ਨੂੰ ਜਾਂ ਜੋ ਵੀ ਭਾਂਡੇ ਹੈਗੇ ਤੁਸੀਂ ਰੱਖਣੇ ਫਰਿੱਜ ਦੇ ਵਿੱਚ ਇਸ ਤਰ੍ਹਾਂ ਰੱਖ ਦਿਓ। ਇੱਕ ਤਾਂ ਬਹੁਤ ਆਸਾਨ ਤਰੀਕੇ ਨਾਲ ਬਰਫ਼ ਜਦੋਂ ਜੰਮ ਜੂਗੀ ਨਾ ਤਾਂ ਇਹ ਨਾ ਨਹੀਂ ਚਿਪਕਣੇ, ਆਸਾਨ ਤਰੀਕੇ ਨਾਲ ਆਪਾਂ ਇਹ ਡੱਬਿਆਂ ਨੂੰ ਨਿਕਾਲ ਸਕਦੇ, ਜਿਹਦੇ ਨਾਲ ਕੋਈ ਵੀ ਨੁਕਸਾਨ ਨਹੀਂ ਹੁੰਦਾ, ਨਾ ਫਰਿੱਜ ਖਰਾਬ ਹੋਣੀ ਹੈ। ਸੋਚ ਸਮਝ ਕੇ ਬਣਾਇਆ ਹੋਇਆ ਆਈਡੀਆ ਤੁਸੀਂ ਜ਼ਰੂਰ ਇਸਤੇਮਾਲ ਕਰਿਓ। ਬਾਥਰੂਮ ਦੇ ਵਿੱਚ ਜਦੋਂ ਵੀ ਤੁਸੀਂ ਹੈਂਡ ਵਾਸ਼ ਕਰਦੇ ਹੋ ਆਪਣਾ, ਹੈ ਨਾ, ਮੂੰਹ ਵਗੈਰਾ ਧੋਂਦੇ ਹੋ ਜਾਂ ਆਪਾਂ ਇਸ਼ਨਾਨ ਪਾਣੀ ਕਰਦੇ ਹੋ, ਤੁਸੀਂ ਕੀ ਕਰਦੇ, ਬਿੰਦੀ ਵਗੈਰਾ ਨਾ ਆਪਣੇ ਲਾ ਕੇ ਤੁਸੀਂ ਇਹਦੀ ਸ਼ੀਸ਼ਿਆਂ ਦੇ ਉੱਤੇ ਲਗਾ ਦਿੰਦੇ, ਜਿਹੜੇ ਦੇਖਣ ਨੂੰ ਬਹੁਤ ਜ਼ਿਆਦਾ ਭੈੜੇ ਲੱਗਦੇ ਆ, ਹੈ ਨਾ। ਸਿੰਪਲ ਜਿਹਾ ਤਰੀਕਾ ਦੱਸਾਂਗੇ। ਇੱਥੇ ਬਿੰਦੀਆਂ ਦਾ ਇੱਕ ਆਪਾਂ ਪੱਤਾ ਲਿਆ, ਇਹਨੂੰ ਮੈਂ ਡਬਲ ਟੇਪ ਲਗਾ ਲਈ ਹੈ।
ਇਹਦੀ ਆਪਾਂ ਡਬਲ ਟੇਪ ਲਾ ਦੇਵਾਂਗੇ ਤੇ ਇਹ ਨਾ ਜਿਹੜੇ ਬਿੰਦੀਆਂ ਦਾ ਪੱਤਾ ਨਾ, ਤੇ ਲਓ ਜੀ, ਜ਼ਿਆਦਾ ਤੁਸੀਂ ਇਹ ਬਿੰਦੀ ਦਾ ਪੱਤਾ ਸ਼ੀਸ਼ੇ ਕੋਲ ਲਗਾ ਲਓ ਜਾਂ ਸਾਈਡ ਤੇ ਲਗਾ ਲਓ। ਆ ਦੇਖ ਸਕਦੇ ਹੋ, ਜਿੰਨੇ ਵੀ ਬਿੰਦੀ ਦੇ ਪੱਤੇ ਆਪਾਂ ਜਿੰਨੀ ਬਿੰਦੀ ਸ਼ੀਸ਼ੇ ਤੇ ਲਾ ਕੇ ਰੱਖਿਆ, ਇਹਦੇ ਉੱਤੇ ਇਸ ਤਰ੍ਹਾਂ ਲਗਾ ਦਿਓ ਬਾਥਰੂਮ ਦੇ ਵਿੱਚ, ਦੇਖਣ ਨੂੰ ਵੀ ਵਧੀਆ ਲੱਗੂਗਾ ਤੇ ਤੁਹਾਡੀਆਂ ਬਿੰਦੀਆਂ ਦਾ ਜਿਹੜਾ ਗਮ ਹੁੰਦਾ ਉਹ ਵੀ ਨਹੀਂ ਛੇਤੀ ਖਤਮ ਹੋਣਾ ਹੈਗਾ, ਤੇ ਇਸ ਤਰ੍ਹਾਂ ਬਿੰਦੀਆਂ ਲੱਗੀਆਂ ਹੋਈਆਂ ਵੀ ਸੋਹਣੀਆਂ ਲੱਗਦੀਆਂ ਨੇ, ਬਾਥਰੂਮ ਵਗੈਰਾ ਗੰਦਾ ਨਹੀਂ ਹੁੰਦਾ। ਚਲਿਏ ਜੀ, ਅਗਲੀ ਟਿਪਸ ਵੱਲ ਚੱਲਦੇ ਹਾਂ। ਹੁਣ ਕਿਚਨ ਦੇ ਟੂਟੇ ਵਗੈਰਾ ਜਦੋਂ ਗੰਦੇ ਹੋ ਜਾਣ, ਉਹਨੂੰ ਸਾਫ਼ ਕਰਨਾ ਬੜਾ ਜ਼ਿਆਦਾ ਔਖਾ ਹੋ ਜਾਂਦਾ, ਟਾਈਲਾਂ ਸਾਫ਼ ਕਰਨੀਆਂ ਬਹੁਤ ਜ਼ਿਆਦਾ ਔਖੇ ਹੁੰਦੇ। ਸਿੰਪਲ ਜਿਹਾ ਤਰੀਕਾ ਤੁਹਾਨੂੰ ਨਾਲ ਸ਼ੇਅਰ ਕਰਨ ਲੱਗਿਆ, ਕਿਉਂਕਿ ਟੂਟੀ ਦਾ ਪਾਣੀ ਕਿਉਂਕਿ ਟੂਟੀ ਦਾ ਪਾਣੀ ਨਾ ਇੱਧਰ ਉੱਧਰ ਨਹੀਂ ਘੁੰਮ ਸਕਦਾ ਹੈ ਨਾ। ਆਪਾਂ ਇੱਥੇ ਕੀ ਕਰਨਾ, ਇੱਕ ਗੁਬਾਰਾ ਲਿਆਏ ਤੁਸੀਂ, ਟੂਟੀ ਸਾਈਜ਼ ਦਾ ਗੁਬਾਰਾ ਲੈ ਲੈਣਾ। ਗੁਬਾਰੇ ਨੂੰ ਪਾਣੀ ਨਾਲ ਥੋੜ੍ਹਾ ਜਿਹਾ ਫੈਲਾ ਕੇ ਆਪਾਂ ਇੱਥੇ ਮੈਂ ਕਰਦ ਜੇ ਨਾਲ ਕੱਟ ਦਿੱਤਾ ਹੈ, ਅਤੇ ਇਹਦੇ ਨਾਲ ਕੀ ਹੋਣਾ, ਤੁਸੀਂ ਜਿੰਨੇ ਮਰਜ਼ੀ ਆਪਣੀ ਜਿਹੜੀਆਂ ਟਾਈਲਾਂ ਹੁੰਦੀਆਂ ਨਾ ਰਸੋਈ ਦੀ, ਜਿੱਦਾਂ ਮਰਜ਼ੀ ਉਹਨੂੰ ਸਾਫ਼ ਕਰ ਸਕਦੇ ਹੋ, ਕੋਰਨਰ ਵਗੈਰਾ ਤੱਕ ਵੀ ਪਾਣੀ ਇਹਦੇ ਗੁਬਾਰੇ ਨਾਲ ਚੱਲ ਜਾਂਦਾ ਹੈ। ਅਤੇ ਦੂਜਾ ਇਹ ਹੈ, ਜੇਕਰ ਸਿੰਕ ਵਗੈਰਾ ਵੀ ਥੋੜ੍ਹਾ ਗੰਦਾ ਹੋ ਗਿਆ ਨਾ, ਕੁਛ ਫਸਿਆ ਹੋਵੇ ਵਿੱਚ, ਉਹ ਵੀ ਇਹਦੀ ਪ੍ਰੈਸ਼ਰ ਨਾਲ ਨਿਕਲ ਜਾਂਦਾ ਹੈ।
ਅਸੀਂ ਨਾ ਅਕਸਰ ਬਾਜ਼ਾਰ ਤੋਂ ਬਹੁਤ ਜ਼ਿਆਦਾ ਚਾਵਲ ਇਕੱਠੇ ਲਿਆਉਂਦੇ ਹੈ ਨਾ, ਅਤੇ ਉਹਨਾਂ ਨੂੰ ਸਟੋਰ ਕਰ ਲੈਂਦੇ। ਸਰਦੀ ਨੂੰ ਤਾਂ ਚਲੋ ਵਧੀਆ ਰਹਿੰਦੇ ਆ, ਕੋਈ ਦਿੱਕਤ ਨਹੀਂ ਆਉਂਦਾ, ਬਟ ਗਰਮੀਆਂ ਨੂੰ ਸਟੋਰ ਕਰਨੀ ਜਿਹੜੀ ਵੀ ਚੀਜ਼ ਜ਼ਿਆਦਾ ਲਿਆਓ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਹੈ ਨਾ। ਅਤੇ ਆਪਾਂ ਕੀ ਕਰਨਾ, ਇੱਥੇ ਇੱਕ ਮੈਂ ਖਾਲੀ ਗਲਾਸ
ਚੌਲਾਂ ਦੇ ਵਿੱਚ ਪਾ ਦੇਣਾ, ਜਿੰਨਾ ਕੁ ਚੌਲਾਂ ਦੇ ਵਿੱਚ ਆ ਸਕੇ। ਅਤੇ ਉਹਦੇ ਬਾਅਦ ਆਪਾਂ ਕੀ ਕਰਨਾ, ਇੱਥੇ ਵਿਨੀਗਰ ਲਿਆ ਮੈਂ, ਵਾਈਟ ਵਿਨੀਗਰ ਜਿਹਨੂੰ ਕਹਿੰਦੇ ਆ ਤੁਸੀਂ, ਉਹ ਲੈ ਕੇ ਨਾ ਜਿਹੜੇ ਆਪਾਂ ਚੌਲਾਂ ਵਿੱਚ ਰੱਖੇ ਹੋਏ ਨਾ, ਗਲਾਸ ਰੱਖਿਆ ਹੋਇਆ, ਉਹਦੇ ਵਿੱਚ ਆਪਾਂ ਵਿਨੀਗਰ ਜਿਹੜਾ ਵਾਈਟ ਵਿਨੀਗਰ ਆ ਉਹ ਪਾ ਦੇਣਾ। ਪਾਉਣ ਤੋਂ ਬਾਅਦ ਉਹਦੇ ਉੱਤੇ ਲਗਾ ਦੇਣਾ ਢੱਕਣ। ਤੁਸੀਂ ਦੇਖੋਗੇ ਜਿੰਨੇ ਵੀ ਕੀੜੇ ਮਕੌੜੇ ਜਾਂ ਸੁਸਰੀ ਵਗੈਰਾ ਇਹਦੇ ਵਿੱਚ ਹੋਣੀ ਨਾ, ਉਹ ਸਾਰੀ ਗਲਾਸ ਦੇ ਵਿੱਚ ਇਕੱਠੀ ਹੋ ਜਾਣੀ ਹੈ। ਚਾਵਲ ਵਗੈਰਾ ਬਿਲਕੁਲ ਮੇਰੇ ਸਹੀ ਸੀਗੇ, ਤਾਂ ਇਸ ਕਰਕੇ ਨਹੀਂ ਹੋਇਆ। ਤੁਸੀਂ ਢੱਕਣ ਲਗਾ ਕੇ ਪੰਜ ਦਸ ਮਿੰਟ ਤੱਕ ਰੱਖ ਦੇਣੇ ਆ ਅਤੇ ਜਿੰਨਾ ਵੀ ਕੀੜੇ ਲੱਗੇ ਹੋਣੇ ਸਾਰੇ ਇਹਦੇ ਵਿੱਚ ਗਲਾਸ ਦੇ ਵਿੱਚ ਆ ਜਾਣੇ, ਅਤੇ ਤੁਹਾਡੇ ਚਾਵਲ ਨੂੰ ਤੁਸੀਂ ਜਿੰਨੇ ਮਰਜ਼ੀ ਦੇਰ ਤੱਕ ਸਟੋਰ ਕਰਕੇ ਰੱਖੋ, ਐਨ ਵਧੀਆ ਰਹਿਣੇ ਆ। ਜੇ ਇਨਫੋਰਮੇਸ਼ਨ ਤੇ ਵੀਡੀਓ ਵਧੀਆ ਲੱਗਦੀ ਹੈ ਤਾਂ ਜ਼ਰੂਰ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ, ਕਿਹੜੇ ਇਲਾਕੇ ਤੋਂ ਤੁਸੀਂ ਵੀਡੀਓ ਵਾਚ ਕਰਦੇ ਪਏ। Thanks for watching.